ਜਦੋਂ ਮੇਰੀ ਟੇਪ ਸੁਣੀ ਨਾ, ਮੈਂ ਐਜ਼ it is ਹੀ ਗੌਰਵ ਭਾਜੀ ਨੂੰ ਪਿੰਡ ਪਹਿਰਾ ਲੱਗਦਾ।
ਪਿੰਡ ਪਹਿਰਾ ਲੱਗਦਾ, ਹਾਂ।
ਪਹਿਲੀ ਟੇਪ ਸੀ ਨੀਂਦਰਾਂ ਨਹੀਂ ਆਉਂਦੀ। ਜਦੋਂ ਮੈਂ ਬੱਬੂ ਦਾ ਪਾਈ ਨੇ ਕੈਸਟ, ਉਹਦਾ ਗਾਣਾ ਸੀਗਾ ਸੱਜਣ ਰੁਮਾਲ ਦੇ ਗਿਆ, ਮੈਂ ਚੁੰਮ ਚੁੰਮ ਰੱਖਦੀ ਫਿਰ। ਮੈਨੂੰ ਕਹਿੰਦੇ ਸ਼ੇਰੇ, ਇਹ ਕੌਣ ਆ ਬੰਦਾ? ਮੈਂ ਕਿਹਾ ਭਾਜੀ ਯੂਨੀਵਰਸਿਟੀ ਦੇ ਵਿੱਚ। ਕਹਿੰਦੇ ਕਿੱਦਾਂ ਦਾ ਬੰਦਾ? ਮੈਂ ਕਿਹਾ ਸਾਡੇ ਵਰਗਾ ਨਹੀਂ। ਕਹਿੰਦੇ ਕਿਉਂ? ਮੈਂ ਕਿਹਾ ਬਾਗੀ ਆ। ਕਹਿੰਦੇ ਬਾਗੀ ਕਿਉਂ ਆ? ਮੈਂ ਕਿਹਾ ਬਾਗੀ ਹੈ ਭਾਜੀ ਇਹ। ਮੈਂ ਕਿਹਾ ਖੁੱਲੇ ਸ਼ੇਰ ਨੇ ਇਹਨਾਂ ਨੂੰ ਤਾਂ। ਮੈਂ ਕਿਹਾ ਵੀ ਕਾਬੂ ਕਰ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ, ਜਿਸ ਵਿੱਚ ਗੱਲ ਕਰਾਂਗੇ ਬੱਬੂ ਮਾਨ ਬਾਈ ਦੇ ਆਏ ਨਵੇਂ ਗਾਣੇ ਨੀਲੀ ਛੱਤ ਬਾਰੇ, ਜਿਹੜਾ ਕਿ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਸ ਵਿੱਚ ਬੱਬੂ ਮਾਨ ਬਾਈ ਵੱਲੋਂ ਡੇਰਾਵਾਦ ਅਤੇ ਪਖੰਡੀ ਬਾਬਿਆਂ ਦਾ ਪਰਦਾ ਫਾਸ਼ ਕੀਤਾ ਗਿਆ ਹੈ ਤੇ ਸਮਾਜ ਵਿੱਚ ਹੋ ਰਹੀਆਂ ਬੁਰਾਈਆਂ ਬਾਰੇ ਗੱਲਬਾਤ ਕੀਤੀ ਗਈ ਹੈ। ਤੇ ਬੱਬੂ ਮਾਨ ਬਾਈ ਜੀ ਦੀ ਨਵੀਂ ਫਿਲਮ ਸੁੱਚਾ ਸੂਰਮਾ, ਜਿਸ ਦਾ ਕਿ ਕੱਟੜ ਫੈਨਸ ਅਤੇ ਪੰਜਾਬੀ ਇੰਡਸਟਰੀ ਦੀ ਸਾਰੀ ਆਡੀਅੰਸ ਨੂੰ ਬੜੀ ਹੀ ਬੇਸਬਰੀ ਨਾਲ ਉਡੀਕ ਹੈ। ਬਾਈ ਜੀ ਦੀ ਇਹ ਫਿਲਮ ਵਿੱਚ ਬਹੁਤ ਕੁਝ ਨਵਾਂ ਵੇਖਣ ਨੂੰ ਮਿਲੇਗਾ ਤੇ ਸਾਊਥ ਦੀਆਂ ਫਿਲਮਾਂ ਵਾਂਗ ਪਹਿਲੀ ਵਾਰ ਪੰਜਾਬੀ ਫਿਲਮ ਵਿੱਚ ਇੱਕ ਥੀਮ ਮਿਊਜ਼ਿਕ ਵੀ ਦਿੱਤਾ ਗਿਆ ਹੈ, ਜਿਹੜਾ ਕਿ ਵੱਖ-ਵੱਖ ਮੌਕਿਆਂ ਉੱਤੇ ਆਪਣੀ ਭੂਮਿਕਾ ਨਿਭਾਵੇਗਾ। ਤੇ ਬੱਬੂ ਮਾਨ ਬਾਈ ਜੀ ਨੇ ਹਮੇਸ਼ਾ ਹੀ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਵਿੱਚ ਸਫਲ ਵੀ ਰਹਿੰਦੇ ਹਨ। ਸੁੱਚਾ ਸੂਰਮਾ ਫਿਲਮ ਦਾ ਟੀਜ਼ਰ ਜਲਦੀ ਹੀ ਰਿਲੀਜ਼ ਕੀਤਾ ਜਾਵੇਗਾ ਤੇ ਬੱਬੂ ਮਾਨ ਬਾਈ ਜੀ ਵੱਲੋਂ ਇਸ ਫਿਲਮ ਵਿੱਚ ਕੁਝ ਸੀਰੀਅਸ ਮੁੱਦਿਆਂ ਅਤੇ ਪੁਰਾਣੀ ਦੰਤ ਕਥਾ ਤੇ ਆਧਾਰਿਤ ਫਿਲਮ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਵੇਖਣਯੋਗ ਗੱਲ ਹੋਵੇਗੀ ਕਿ ਬੱਬੂ ਮਾਨ ਬਾਈ ਜੀ ਪੰਜਾਬੀ ਆਡੀਅੰਸ ਨੂੰ ਆਪਣੀ ਇਸ ਫਿਲਮ ਨਾਲ ਜੋੜਨ ਦਾ ਕਿੰਨਾ ਕੁ ਕਾਮਯਾਬ ਰਹਿੰਦੇ ਹਨ। ਤੇ ਬੱਬੂ ਮਾਨ ਬਾਈ ਦੇ ਕੱਟੜ ਫੈਨਸ ਤਾਂ ਟਰਾਲੀਆਂ ਭਰ ਕੇ ਫਿਲਮ ਨੂੰ ਵੇਖਣ ਜਾਣਗੇ ਕਿ ਤੁਸੀਂ ਪਹਿਲਾ ਸ਼ੋਅ ਪਹਿਲਾ ਦਿਨ ਕਦੋਂ ਤੇ ਕਿੱਥੇ ਦੇਖਣ ਜਾਓਗੇ, ਇਹ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ। ਤੇ ਬੱਬੂ ਮਾਨ ਬਾਈ ਜੀ ਦੀਆਂ ਫਿਲਮਾਂ ਤੋਂ ਇਲਾਵਾ ਉਹਨਾਂ ਦੀਆਂ ਵੀਡੀਓ ਵੀ ਕਾਫੀ ਵਾਇਰਲ ਹੁੰਦੀਆਂ ਨੇ, ਆਓ ਵੇਖਦੇ ਹਾਂ।
ਮੇਰਾ ਜਵਾਬ ਹੈ, ਨਾ ਕਹਿੰਦੇ ਆ, ਨਾ ਕਹਾਉਂਦੇ ਆ, ਨਾ ਸੁਣਦੇ ਆ, ਨਾ ਸੁਣਾਉਂਦੇ ਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ, ਪੰਜਵੀਂ ਵਾਰੀ ਪੱਕਾ ਪੈਂਚਰ ਲਾਉਣੇ ਆ।